ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਤਾਰੀਖ ਵੇਖਦੀ ਹੈ, ਭਾਗ ਦੂਸਰਾ। ਕੁੜੀ ਆਪਣੇ ਵੀਰੇ ਨੂੰ ਜਾਂਦਿਆਂ ਵੇਖ ਰਹੀ ਸੀ, ਜਿਸ ਨੂੰ ਆਪਣੀ ਭੈਣ ਉੱਤੇ ਹਰ ਤਰ੍ਹਾਂ ਦਾ ਮਾਣ ਸੀ, ਵਿਸ਼ਵਾਸ ਸੀ। ਇਹੀ ਇੱਕ ਅਮੁੱਕ ਦੌਲਤ ਹੈ, ਜਿਹੜੀ ਮਨੁੱਖੀ ਮਨੁੱਖ ਤੋਂ ਵਿਰਾਸਤ ਵਿੱਚ ਲੈ ਕੇ ਖਰਚਦਾ ਹੈ, ਜਵਾਨ ਹੁੰਦਾ ਹੈ ਤੇ ਬਹੁਗੁਣੀ ਕਰਕੇ ਆਉਣ ਵਾਲਿਆਂ ਲਈ ਛੱਡ ਜਾਂਦਾ ਹੈ। ਉਸ ਬੈਠੀ-ਬੈਠੀ ਨੇ ਵੀਰੇ ਦੇ ਮੱਥੇ ਨੂੰ ਬੁੱਲ੍ਹ ਛੁਹਾਏ। ਉਸ ਛੋਹ ਵਿੱਚ ਲੰਬੀ ਉਮਰ ਤੇ ਰੱਜਵਾਂ ਪਿਆਰ ਮਾਣਨ ਦੀਆਂ ਅਸੀਸਾਂ ਆਪਣੇ ਆਪ ਘੁਲੀਆਂ ਹੋਈਆਂ ਸਨ। ਜਗਤਾਰ ਦੇ ਖੇਸ ਦੀ ਟਹਿਕਦੀ ਲਾਲ ਕੰਨੀ ਉਹ ਹਾਲੇ ਵੀ ਨੀਝ ਲਾ ਕੇ ਤੱਕੀ ਜਾ ਰਹੀ ਸੀ, ਜਿਸ ਨੂੰ ਸੂਰਜ ਦੀਆਂ ਹਜ਼ਾਰਾਂ ਕਿਰਨਾਂ ਪ੍ਰਣਾਮ ਕਰਨ ਨਿਕਲੀਆਂ ਸਨ। ਲੰਬੇ ਸੰਤੋਖ ਵਿੱਚ ਅੱਖਾਂ ਮੀਟਦਿਆਂ ਸਵੇਰ ਦੀ ਸੱਜਰੀ ਵਾ ਦਾ ਉਸ ਭਰਵਾਂ ਸਾਹ ਖਿੱਚਿਆ। ਉਸ ਦੇ ਮੱਥੇ ਉੱਤੇ ਰੌਣਕ ਆ ਗਈ। ਇੱਕ ਮੁਸਕਾਨ ਹਨੇਰੀਆਂ ਪਰਛਾਈਆਂ ਦਾ ਜਾਲ ਤੋੜ ਰਹੀ ਸੀ। ਕਿਰਨ ਅੰਧਕਾਰ ਚੀਰ ਤਾਂ ਜਾਂਦੀ ਏ, ਪਰ ਉਸ ਨੂੰ ਖ਼ਤਮ ਨਹੀਂ ਕਰ ਸਕਦੀ। ਇੱਕ ਛੋਟਾ ਜਿਹਾ ਜ਼ਿਹਨ, ਕੁਦਰਤ ਦੀ ਸਰਵਗਤਾ ਦਾ ਇੱਕ ਸ਼ੀਸ਼ਾ ਅਣੂ, ਜਿਸ ਵਿੱਚ ਅਨੇਕਾਂ ਰਿਸ਼ਮਾਂ ਤੇ ਹਨੇਰੀਆਂ ਆਪਸੀ ਜੰਗ ਵਿੱਚ ਗੁੱਥਮ-ਗੁੱਥਾ ਸਨ। ਚਿੰਤਾ ਦੈਤਨੀ ਨੇ ਤਾਰੋ ਦੇ ਚਿਹਰੇ ਤੋਂ ਹੱਥ ਵਧਾ ਕੇ ਮੁਸਕਾਨ ਪੂੰਝ ਸੁੱਟੀ ਅਤੇ ਨੀਲੇ ਬੁੱਲ੍ਹ ਚਿਪਕਾ ਦਿੱਤੇ। ਕੁੜੀ ਦੇ ਮਨ ਕੁੜੀ ਦਾ ਮਨ ਆਖਦਾ ਸੀ, ਪਿਤਾ ਦੀ ਮਰਜ਼ੀ ਵਿਰੁੱਧ ਜਾ ਕੇ ਮੈਂ ਚੰਗਾ ਨਹੀਂ ਕੀਤਾ। ਸ਼ਾਇਦ ਇਹ ਨੇਕ ਧੀ ਦਾ ਚਾਲ-ਚਲਣ ਨਹੀਂ। ਧੀ ਪਹਿਲੋਂ ਹੁੰਦੀ ਹੈ ਜਾਂ ਇਸਤਰੀ? ਔਰਤ ਪਹਿਲਾਂ ਹੁੰਦੀ ਹੈ ਕਿ ਮਨੁੱਖਤਾ? ਸ਼ਾਇਦ ਦੋਵੇਂ ਹੀ ਨਹੀਂ, ਸਗੋਂ ਜ਼ਿੰਦਗੀ ਤੇ ਮਰਿਆਦਾ ਵਿੱਚੋਂ ਕਿਹਨੂੰ ਪਹਿਲ ਦਿੱਤੀ ਜਾਵੇ? ਇਹ ਬੁਨਿਆਦੀ ਸਵਾਲ ਹਮੇਸ਼ਾ ਚੇਤੰਨ ਮਨੁੱਖ ਅੱਗੇ ਰਿਹਾ ਹੈ, ਜਿਸ ਨੂੰ ਉਸ ਹੱਲ ਕਰਨਾ ਹੈ, ਜਿਸ ਉੱਤੇ ਪਹਿਰਾ ਦੇਣਾ ਹੈ। ਸ਼ਾਇਦ ਸਾਰਾ ਇਤਿਹਾਸ ਇਸ ਬੁਨਿਆਦੀ ਨੁਕਤੇ ਦੁਆਲੇ ਘੁੰਮਦਾ ਰਿਹਾ। ਇਹ ਸਵਾਲ ਵੰਗਾਰ ਬਣ ਕੇ ਕੁਲਤਾਰ ਅੱਗੇ ਆ ਵੀ ਖਲੋਤਾ। ਉਹ ਜਗਤਾਰ ਦੇ ਚਿਹਰੇ ਤੋਂ ਤੁਰਦੀ-ਤੁਰਦੀ ਆਪਣੇ ਸ਼ਿਸ਼ ਗੁਰਦੇਵ ਅਤੇ ਉਸ ਦੀ ਅੰਨ੍ਹੀ ਮਾਂ ਦੇ ਮੂੰਹ ਤੱਕ ਆ ਕੇ ਰੁਕ ਗਈ। ਫਿਰ ਉਸ ਨੂੰ ਅਨੁਭਵ ਹੋਇਆ। ਇੱਕ ਕਾਲੀ ਕਾਰ ਗੁਰਦੇਵ ਨੂੰ ਫੇਟ ਮਾਰਦੀ, ਅੰਨ੍ਹੀ ਮਾਂ ਨੂੰ ਮੂੰਹ ਭਾਰ ਸੁੱਟਦੀ ਅਤੇ ਉਸ ਨੂੰ ਲਤਾੜਦੀ ਅੱਗੇ ਲੰਘ ਗਈ। ਉਸ ਨੂੰ ਆਸ ਸੀ, ਇਸ ਲਤਾੜ ਵਿੱਚ ਟੁੱਟੀ-ਭੱਜੀ ਨੂੰ ਉਸ ਦਾ ਪਿਤਾ ਸਹਾਰੇ ਦੇ ਬੋਲ ਦੇਵੇਗਾ। ਕੁੜੀ ਨੇ ਇੱਕ ਹਉਕਾ ਹਿੱਕ ਵਿੱਚ ਘੁੱਟ ਲਿਆ ਕਿ ਸਿਆਸੀ ਵਿਰੋਧਾਂ ਵਿੱਚ ਜ਼ਿੰਦਗੀ ਕਿਉਂ ਕਤਲ ਹੋਵੇ। ਉਸ ਸਿੱਖਿਆ ਸੀ, ਇਨਕਲਾਬ ਜ਼ਿੰਦਗੀ ਦਾ ਆਸ਼ਿਕ ਹੈ। ਗੱਲ ਕੁਲਤਾਰ ਤੋਂ ਸੰਭਾਲੀ ਨਹੀਂ ਜਾ ਸਕੀ ਸੀ। ਕਈ ਵਾਰ ਮਾਮੂਲੀ ਗੱਲ ਹੀ ਮਨੁੱਖ ਲਈ ਜ਼ਿੰਦਗੀ ਦੀ ਪ੍ਰੀਖਿਆ ਬਣ ਖਲੋਂਦੀ ਹੈ। ਭਾਵੇਂ ਇਹ ਮਾਮੂਲੀ ਗੱਲ ਸੀ, ਪਰ ਪਰਸਥਿਤੀ ਇੰਨੀ ਵਿਗੜ ਗਈ ਸੀ ਕਿ ਕੁਝ ਕਰੇ ਜਾਂ ਵੀ ਮਰੇ ਤੇ ਜੇ ਨਾ ਕਰੇ ਜਿਉਣਾ ਜਾਵੇ ਵਾਲੀ ਗੱਲ ਹੋ ਗਈ ਸੀ। ਮਨੁੱਖੀ ਚੇਤਨਾ ਵੀ ਸੂਖਮ ਤਬਦੀਕ ਹੈ, ਜੇ ਅਨੁਭਵ ਰੱਖਦਿਆਂ ਲੇਖਾ ਨਾ ਲਾਈ ਜਾਵੇ ਲੇਖੇ ਨਾ ਲਾਈ ਜਾਵੇ। ਗੁਰਦੇਵ ਕੁਲਤਾਰ ਦੇ ਸਕੂਲ ਦਸਵੀਂ ਦੀ ਬੇਹੱਦ ਹੁਸ਼ਿਆਰ ਵਿਦਿਆਰਥਣ ਸੀ।
ਹੁਸ਼ਿਆਰ ਵਿਦਿਆਰਥੀ ਅਧਿਆਪਕ ਦਾ ਮੱਲੋ-ਮੱਲੀ ਮਨ ਜਿੱਤ ਲੈਂਦਾ ਹੈ। ਗੁਰਦੇਵ ਦਾ ਦਿਮਾਗ਼ ਹੈਰਾਨੀ ਦੀ ਹੱਦ ਤੱਕ ਤੇਜ਼ ਸੀ। ਕੁਲਤਾਰ ਦਾ ਖ਼ਿਆਲ ਹੀ ਨਹੀਂ, ਵਿਸ਼ਵਾਸ ਬਣ ਚੁੱਕਾ ਸੀ ਕਿ ਗੁਰਦੇਵ ਵਜ਼ੀਫ਼ਾ ਮਾਰ ਕੇ ਆਪਣੇ ਨਾਲ ਸਕੂਲ ਦਾ ਨਾਂ ਕੱਢੇਗੀ। ਉਸ ਉਹਦੇ ਵੱਲ ਵਧੇਰੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਸ਼ਿਸ਼-ਅਧਿਆਪਕ ਦੇ ਨਾਤੇ ਤੋਂ ਬਿਨਾਂ ਵੀ ਇੱਕ। ਇੱਕ ਹੋਰ ਸਾਂਝ ਸੀ, ਜਿਸ ਕੁਲਤਾਰ ਨੂੰ ਗੁਰਦੇਵ ਦੀ ਇੱਕ ਤਰ੍ਹਾਂ ਸਹੇਲੀ ਬਣਾ ਦਿੱਤਾ। ਜਿਵੇਂ ਭੂਤ ਦੀਆਂ ਸਾਰੀਆਂ ਘਟਨਾਵਾਂ ਜ਼ਿੰਦਗੀ ਦਾ ਪ੍ਰੇਰਣਾਤਮਕ ਹਿੱਸਾ ਨਹੀਂ ਬਣ ਜਾਂਦੀਆਂ ਤੇ ਟੁੱਟ-ਭੱਜ ਕੇ ਮਨੁੱਖੀ ਬੂਟੇ ਲਈ ਖਾਦ ਦਾ ਕੰਮ ਦਿੰਦੀਆਂ ਹਨ, ਇਸ ਤਰ੍ਹਾਂ ਹੀ ਉਹ ਘਟਨਾ ਸੀ, ਜਿਹੜੀ ਕੁੜੀ ਦੇ ਜ਼ਿਹਨ ਵਿੱਚੋਂ ਮਿਟਦੀ-ਮਿਟਦੀ ਗੁਰਦੇਵ ਦੇ ਸਹੇਲਪੁਣੇ ਵਿੱਚ ਪਲਸਟਾ ਲੈ ਉੱਠੀ ਸੀ। ਸਧਾਰਨ ਚਾਲ ਵਗੇ ਜਾ ਰਹੇ ਹਾਲਾਤ ਵਿੱਚ ਇੱਕ ਧਮਾਕਾ ਆ ਪਿਆ। ਸਤੰਬਰ ਦੇ ਦੂਜੇ ਹਫ਼ਤੇ ਦੀ ਕੋਈ ਸਵੇਰ ਸੀ। ਕੁਲਤਾਰ ਨੇ ਵੇਖਿਆ, ਗੁਰਦੇਵ ਕੋਲ ਕਿਤਾਬਾਂ ਨਹੀਂ, ਉਸ ਦੀਆਂ ਅੱਖਾਂ ਵੀ ਰੋ-ਰੋ ਸੁੱਜੀਆਂ ਹੋਈਆਂ ਹਨ। ਕੁੜੀ ਤੋਂ ਸਤਿ ਸ੍ਰੀ ਅਕਾਲ ਵੀ ਨਾ ਆਖ ਹੋਈ ਤੇ ਉਹ ਹੱਥ ਜੋੜ ਕੇ ਰਹਿ ਗਈ। ਕੁਲਤਾਰ ਨੇ ਅੱਗੇ ਵਧ ਕੇ ਉਸ ਨੂੰ ਬੁੱਕਲ ਵਿੱਚ ਲੈ ਲਿਆ ਤੇ ਪੂਰੇ ਹਿੱਤ ਨਾਲ ਘੁੱਟ ਕੇ ਪੁੱਛਿਆ, "ਕੀ ਗੱਲ ਐ ਦੇਵ?" ਕੁੜੀ ਨੇ ਕੁਲਤਾਰ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ, ਜਿਵੇਂ ਆਖ ਰਹੀ ਹੋਵੇ, "ਮੁਆਫ਼ ਕਰਨਾ, ਹੁਣ ਮੈਂ ਤੁਹਾਨੂੰ ਕਦੇ ਨਾ ਮਿਲ ਸਕਾਂਗੀ।" ਉਸ ਦੇ ਅੰਦਰ ਅਕਹਿ ਦੁੱਖ ਦਾ ਤੂਫ਼ਾਨ ਉਛਾਲੇ ਖਾ ਰਿਹਾ ਸੀ। ਮੁੜ ਗੁਰਦੇਵ ਨੇ ਆਪਣੀ ਅਧਿਆਪਕਾ ਦੇ ਪੈਰਾਂ ਵੱਲ ਤੱਕਿਆ, ਜਾਪਦਾ ਸੀ ਉਹ ਪੈਰ ਛੂਹਣ ਦੀ ਆਗਿਆ ਮੰਗ ਰਹੀ ਹੈ। "ਕੀ ਦੱਸੇਂਗੀ, ਕੀ ਦੱਸੇਂਗੀ ਨਹੀਂ?" ਕੁਲਤਾਰ ਉਹਦੇ ਦਰਦ ਵਿੱਚ ਗਲ-ਗਲ ਲਹਿ ਚੁੱਕੀ ਸੀ। "ਭੈਣ ਜੀ, ਮੈਂ ਹੁਣ ਪੜ੍ਹ ਨਹੀਂ ਸਕਾਂਗੀ।" ਉਸ ਪੈਰ ਨਾਲ ਜ਼ਮੀਨ ਉੱਤੇ ਇੱਕ ਲੀਕ ਵਾਹੀ। "ਕਿਉਂ?" ਕੁਲਤਾਰ ਹੈਰਾਨੀ ਵਿੱਚ ਅੱਧੀ ਕੁ ਰਹਿ ਗਈ। "ਮੈਂ ਤਾਂ ਤੁਹਾਨੂੰ ਮਿਲਣ ਹੀ ਆਈ ਹਾਂ।" ਹੁਣ ਗੁਰਦੇਵ ਦੇ ਮੂੰਹ ਉੱਤੇ ਇੱਕ ਤਰ੍ਹਾਂ ਫ਼ੈਸਲਾ ਆਇਆ ਹੋਇਆ ਸੀ। "ਅਜਿਹੀ ਕੀ ਗੱਲ ਹੋ ਗਈ?" ਅਧਿਆਪਕਾ ਦੀ ਹੈਰਾਨੀ ਵਧਦੀ ਜਾ ਰਹੀ ਸੀ। "ਵੀਰੇ ਨੂੰ ਪੁਲਿਸ ਵਾਲਿਆਂ ਨੇ ਫੜ ਲਿਆ ਏ।" ਕੁੜੀ ਨੇ ਅਟਕ-ਅਟਕ ਦੱਸਿਆ। "ਗ਼ਲਤ! ਇਹ ਕਿਵੇਂ ਹੋ ਸਕਦਾ ਏ?" ਕੁਲਤਾਰ ਹੱਥੋਂ ਕੁਰੈਕਸ਼ਨ ਵਾਲੀਆਂ ਕਾਪੀਆਂ ਡਿੱਗ ਪਈਆਂ ਤੇ ਕੁੜੀ ਦੁਆਲਿਓਂ ਬਾਹਾਂ ਢਿੱਲੀਆਂ ਪੈ ਗਈਆਂ। ਉਸ ਨੂੰ ਗੁਰਦੇਵ ਦੀ ਗੱਲ ਝੂਠੀ ਲੱਗੀ। ਉਹ ਵਿਸ਼ਵਾਸ ਹੀ ਨਹੀਂ ਕਰ ਸਕਦੀ ਸੀ ਕਿ ਹਰਦੇਵ ਨੂੰ ਪੁਲਿਸ ਦਾ ਕੋਈ ਕਰਮਚਾਰੀ ਹੱਥ ਪਾ ਲਵੇਗਾ। ਕੁੜੀ ਦਾ ਭਰਾ ਹਰਦੇਵ ਤਹਿਸੀਲ ਕਾਂਗਰਸ ਕਮੇਟੀ ਦਾ ਸਕੱਤਰ ਸੀ। ਇਖਲਾਕੀ ਪੱਖੋਂ ਉਹ ਨਿਰਾ ਸੋਨਾ ਸੀ ਤੇ ਉਸ ਉੱਤੇ ਕਿਵੇਂ ਵੀ ਉਂਗਲ ਨਹੀਂ ਰੱਖੀ ਜਾ ਸਕਦੀ ਸੀ। ਕੁਲਤਾਰ ਤਾਂ ਕੀ, ਇਲਾਕੇ ਦਾ ਸਧਾਰਨ ਆਦਮੀ ਵੀ ਨਹੀਂ ਮੰਨ ਸਕਦਾ ਸੀ ਕਿ ਹਰਦੇਵ ਨੂੰ ਪੁਲਿਸ ਨੇ ਗ੍ਰਿਫ਼ਤਾਰ ਕਰ ਲਿਆ। ਕੁੜੀ ਨੇ ਨਿਉਂਦਿਆਂ ਕਿਤਾਬਾਂ ਚੁੱਕ ਕੇ ਝਾੜੀਆਂ। "ਭੈਣ ਜੀ, ਭਲਾ ਮੈਂ ਤੁਹਾਡੇ ਕੋਲ ਝੂਠ ਬੋਲ ਸਕਦੀ ਹਾਂ?" ਕੁਲਤਾਰ ਨੂੰ ਉਸ ਦਾ ਉੱਡਿਆ ਮੂੰਹ ਵੇਖ ਕੇ ਯਕੀਨ ਆ ਗਿਆ। ਕੋਈ ਭੈਣ ਭਰਾ ਦੀ ਗ੍ਰਿਫ਼ਤਾਰੀ ਬਾਰੇ ਗ਼ਲਤ ਕਿਵੇਂ ਆਖ ਸਕਦੀ ਹੈ? ਪਰ ਗੱਲ ਇਹ ਬਿਲਕੁਲ ਅਣਹੋਣੀ ਸੀ। ਕੁਲਤਾਰ ਦੇ ਦਿਮਾਗ਼ ਨੇ ਚੱਕਰ ਕੱਟਣੇ ਸ਼ੁਰੂ ਕਰ ਦਿੱਤੇ। ਉਹਦੇ ਮਨ ਨੇ ਇੱਕ ਪਲ ਮੰਨ ਲਿਆ ਕਿ ਠੀਕ ਗੁਰਦੇਵ ਪੜ੍ਹ ਨਹੀਂ ਸਕਦੀ, ਕਿਉਂਕਿ ਉਸਦਾ ਇੱਕੋ-ਇੱਕ ਭਰਾ ਤੋਂ ਬਿਨਾਂ ਅੰਨ੍ਹੀ ਮਾਂ ਹੀ ਸੀ, ਜਿਹੜੀ ਕੁਝ ਵੀ ਕਰਨ ਜੋਗੀ ਨਹੀਂ ਰਹੀ ਸੀ। ਗੁਰਦੇਵ ਦਾ ਕੈਰੀਅਰ ਕਾਰੀਗਰ ਬਾਪ ਕਦੇ ਜੱਟਾਂ-ਕਿਸਾਨਾਂ ਦੀ ਸ਼ੇਪੀ ਕਰਿਆ ਕਰਦਾ ਸੀ। ਗੁਰਦੇਵ ਦੇ ਦੱਸਣ ਅਨੁਸਾਰ ਉਹ ਸਾਰੀ ਤਿੰਨ ਕੁ ਵਰ੍ਹਿਆਂ ਦੀ ਸੀ, ਜਦੋਂ ਉਸ ਦਾ ਬਾਪ ਸਵਰਗਵਾਸ ਹੋ ਗਿਆ ਸੀ ਤੇ ਮਾਂ ਨੇ ਪੁੱਤਰ ਤੇ ਧੀ ਨੂੰ ਬੜੇ ਦੁੱਖਾਂ ਨਾਲ ਪਾਲਿਆ ਸੀ। ਲੋਕਾਂ ਦਾ ਪੀਹਣਾ ਪਕਾਉਣਾ ਕਰਦੀ ਨੇ ਆਪਣੀਆਂ ਅੱਖਾਂ ਵੀ ਗਵਾ ਲਈਆਂ ਸਨ। ਹੁਣ ਉਹ ਧੀਆਂ ਵਰਗੇ ਸਾਊ ਪੁੱਤ ਦੀ ਗ੍ਰਿਫ਼ਤਾਰੀ ਕਿਵੇਂ ਸਹਾਰੇਗੀ? ਪਰ ਉਸਨੂੰ ਫੜਿਆ ਕਿਹੜੇ ਦੋਸ਼ ਵਿੱਚ? ਖ਼ਬਰੇ ਉਸ ਉੱਤੇ ਜਾਸੂਸੀ ਦਾ ਸ਼ੱਕ ਹੋਵੇ। ਹਰਦੇਵ ਅਜਿਹਾ ਕਦਿਤ ਨਹੀਂ ਹੋ ਸਕਦਾ। ਜੇ ਖ਼ਬਰੇ ਕਿਸੇ ਨੇ ਨਜਾਇਜ਼ ਚੀਜ਼ ਰੱਖ ਕੇ ਫੜਾ ਦਿੱਤਾ ਹੋਵੇ। ਉਸਦੀ ਗ੍ਰਿਫ਼ਤਾਰੀ ਜ਼ਰੂਰ ਕਿਸੇ ਭੁਲੇਖੇ ਕਾਰਨ ਹੋਈ ਹੈ। ਹੋਰ ਕੋਈ ਵਜ੍ਹਾ ਹੀ ਨਹੀਂ ਹੋ ਸਕਦੀ। ਖ਼ਬਰੇ ਕਿਸੇ ਕਮੀਨੇ ਕਿਹੋ ਜਿਹਾ ਬਦਲਾ ਲਿਆ। "ਭੈਣ ਜੀ, ਮੇਰੇ ਕੋਲੋਂ ਕੋਈ ਗ਼ਲਤੀ ਹੋ ਗਈ ਹੋਵੇ ਤਾਂ ਮੁਆਫ਼ ਕਰ ਦੇਣਾ।" ਕੁੜੀ ਨੇ ਅਤਿ ਨਿਮਰਤਾ ਨਾਲ ਹੱਥ ਜੋੜੇ ਹੋਏ ਸਨ ਤੇ ਉਸਦੀਆਂ ਅੱਖਾਂ ਵਿੱਚ ਹੰਝੂ ਅਟਕੇ ਹੋਏ ਸਨ। "ਨਹੀਂ, ਤੂੰ ਕਲਾਸ ਵਿੱਚ ਚੱਲ ਕੇ ਬੈਠ, ਮੈਂ ਆਉਂਦੀ ਹਾਂ।" ਕੁਲਤਾਰ ਨੇ ਕੁੜੀ ਦੀ ਆਖੀ ਗੱਲ ਪੂਰੀ ਤਾਂ ਪੂਰੀ ਤਰ੍ਹਾਂ ਨਹੀਂ ਸੁਣੀ ਸੀ। ਉਸਦਾ ਸਿਰ ਹਾਲੇ ਵੀ ਭੌਂ ਰਿਹਾ ਸੀ। ਸਵੇਰ ਦੀ ਪ੍ਰਾਰਥਨਾ ਗਾ ਕੇ ਕੁੜੀਆਂ ਆਪਣੀਆਂ-ਆਪਣੀਆਂ ਕਲਾਸਾਂ ਵਿੱਚ ਜਾ ਚੁੱਕੀਆਂ ਸਨ। ਉਹ ਦੋਵੇਂ ਪ੍ਰਾਰਥਨਾ ਵਿੱਚ ਸ਼ਾਮਲ ਨਹੀਂ ਹੋਈਆਂ ਸਨ। ਕੁਲਤਾਰ ਜਦ ਦਫ਼ਤਰ ਵਿੱਚ ਆਪਣੀ ਹਾਜ਼ਰੀ ਲਵਾਉਣ ਗਈ, ਤਦ ਦੂਸਰੀ ਮਾਸਟਰ ਨੇ ਐਨਕਾਂ ਦੇ ਉੱਤੋਂ ਦੀ ਝਾਕਿਆ। ਹੈੱਡਮਾਸਟਰ ਨੇ ਐਨਕਾਂ ਦੇ ਉੱਤੋਂ ਦੀ ਝਾਕਿਆ। ਕੁਲਤਾਰ ਨੂੰ ਹੈੱਡਮਾਸਟਰ ਦੇ ਗ਼ਲਤ ਐਂਗਲ ਤੋਂ ਅਹਿਸਾਸ ਹੋਇਆ, ਮੈਨੂੰ ਪ੍ਰਾਰਥਨਾ ਸਮੇਂ ਬਾਹਰ ਨਹੀਂ ਖਲੋਣਾ ਚਾਹੀਦਾ ਸੀ, ਹਾਜ਼ਰੀ ਵੀ ਦੂਜੀਆਂ ਅਧਿਆਪਕਾਂ ਨਾਲ ਲਗਾਉਣੀ ਚਾਹੀਦੀ ਸੀ। ਹੈੱਡਮਾਸਟਰ ਅੰਦਰਗਤੀ ਉਸ ਨਾਲ ਖਾਰ ਖਾਂਦੀ ਸੀ, ਕਿਉਂਕਿ ਉਹ ਉਸ ਦੀ ਜੀ-ਹਜ਼ੂਰ ਨਹੀਂ ਸੀ। ਲੇਟ ਹਾਜ਼ਰੀ ਲਾਉਣ 'ਤੇ ਉਹ ਕੁਲਤਾਰ ਨੂੰ ਝਾੜ ਨਹੀਂ ਸਕਦੀ ਸੀ, ਕਿਉਂਕਿ ਕੁਲਤਾਰ ਦੀ ਲਿਆਕਤ ਹੀ ਸਕੂਲ ਦਾ ਸ਼ਾਨਦਾਰ ਰਿਜ਼ਲਟ ਬਣਾਈ ਬੈਠੀ ਸੀ। ਕੁਲਤਾਰ ਨੇ ਆਪਣੇ ਉੱਤੇ ਕਦੇ ਉਂਗਲ ਰੱਖਣ ਦਾ ਮੌਕਾ ਨਹੀਂ ਦਿੱਤਾ ਸੀ। ਜਾਣ ਤੋਂ ਪਹਿਲਾਂ ਉਸ ਮੁੱਖ ਅਧਿਆਪਕਾ ਨੂੰ ਪੁੱਛਿਆ, "ਭੈਣ ਜੀ, ਮੈਂ ਰਿਸੈਸ ਵਿੱਚ ਥੋੜ੍ਹੇ ਸਮੇਂ ਲਈ ਪਿੰਡ ਜਾਣਾ ਚਾਹੁੰਦੀ ਹਾਂ।" ਉਹ ਪਿਛਲੇ ਤਿੰਨ ਸਾਲਾਂ ਵਿੱਚ ਕਦੇ ਇਸ ਤਰ੍ਹਾਂ ਛੁੱਟੀ ਨਹੀਂ ਮੰਗੀ ਸੀ। ਮੁੱਖ ਅਧਿਆਪਕਾ ਅੰਦਰ ਕੁੜੱਤਣ 'ਤੇ ਵੀ ਨਾਂਹ ਨਹੀਂ ਆਖ ਸਕੀ ਤੇ ਬੋਲੀ, "ਜ਼ਰਾ ਜਲਦੀ ਆ ਜਾਵੀਂ।" ਕੁਲਤਾਰ ਸਿਰ ਨਾਲ ਹੀ ਹਾਮੀ ਭਰ ਕੇ ਦਫ਼ਤਰੋਂ ਬਾਹਰ ਆ ਗਈ। ਰਿਸੈਸ ਹੁੰਦੀ ਤੱਕ ਉਹ ਮਨ ਮਾਰ ਕੇ ਵੀ ਨਾ ਪੜ੍ਹ ਸਕੀ ਤੇ ਅਖ਼ੀਰ ਸਿਰ ਦੁਖਦੇ ਦਾ ਬਹਾਨਾ ਬਣਾ ਲਿਆ।
ਇਸ ਸਮੇਂ ਵਿਚਕਾਰ ਉਸ ਹਰਦੇਵ ਦੀਆਂ ਭਾਂਤ-ਭਾਂਤ ਦੀਆਂ ਸ਼ਕਲਾਂ ਵੇਖੀਆਂ। ਉਹ ਉਸ ਨੂੰ ਆਪਣੇ ਪਿੰਡ ਕਾਂਗਰਸ ਸਟੇਜ ਤੋਂ ਇਲੈਕਸ਼ਨ ਸਪੀਚ ਕਰਦਿਆਂ ਵੇਖ ਰਹੀ ਸੀ। ਉਦੋਂ ਕੁਲਤਾਰ ਨੂੰ ਹਰਦੇਵ ਚੰਗਾ ਨਹੀਂ ਲੱਗਾ ਸੀ। ਉਹ ਸੋਚ ਰਹੀ ਸੀ, ਇਸ ਆਪਾ ਪ੍ਰਗਟਾਉਣ ਲਈ ਕਿੰਨੀ ਗ਼ਲਤ ਸਟੇਜ ਚੁਣੀ ਹੈ। ਪਰ ਹਰਦੇਵ ਦੀ ਸਪੀਚ ਫਰਨਾਹੀ ਵਾਂਗ ਵਾਢ ਕਰ ਰਹੀ ਸੀ ਤੇ ਸ਼ਬਦਾਂ ਦਾ ਬੂਰ ਧੂੜੇ ਵਾਂਗ ਲੋਕਾਂ ਉੱਤੇ ਡਿੱਗ ਰਿਹਾ ਸੀ। ਉਸ ਆਪਣੀਆਂ ਸਹੇਲੀਆਂ ਵਿੱਚ ਕੋਠੇ ਉੱਤੇ ਖਲੋਤੇ ਹਰਦੇਵ ਦੀ ਸਾਰੀ ਸਪੀਚ ਸੁਣੀ, ਪਰ ਉਸ ਦੇ ਦਿਲੋਂ ਮੁੰਡੇ ਦਾ ਪਹਿਲਾਂ ਵਾਲਾ ਬਣਿਆ ਚੰਗੇਰਾ ਪ੍ਰਭਾਵ ਜਾਂਦਾ ਰਿਹਾ। ਇਸ ਤਰ੍ਹਾਂ ਦੀ ਜਾਗੋ ਮਿੱਟੀ ਵਿੱਚ ਹੀ ਗੁਰਦੇਵ ਨੇ ਉਸ ਨੂੰ ਤੂਤ ਦੀ ਛਾਂਵਿਓਂ ਕੁਰਸੀ ਵਿੱਚੋਂ ਆ ਜਗਾਇਆ। ਉਸ ਉੱਠਦਿਆਂ ਹੀ ਆਪਣੀ ਸ਼ਿਸ਼ ਦਾ ਹੱਥ ਫੜ ਲਿਆ। "ਮੈਨੂੰ ਆਪਣੀ ਮਾਂ ਜੀ ਕੋਲ ਲੈ ਚੱਲੋ।" ਕੁਲਤਾਰ ਨੇ ਉਸ ਤਰ੍ਹਾਂ ਹੀ ਗੁਰਦੇਵ ਦਾ ਹੱਥ ਫੜੀ ਗੇਟ ਵੱਲ ਨੂੰ ਕਦਮ ਪੁੱਟੀਆਂ। ਗੁਰਦੇਵ ਉਸ ਦੀ ਹਮਦਰਦੀ ਉੱਤੇ ਹੈਰਾਨ ਰਹਿ ਗਈ। ਅਨੋਖੇ ਧਰਵਾਸ ਤੇ ਉਤਸ਼ਾਹ ਵਿੱਚ ਉਹ ਸਰਸਾਰੀ ਗਈ। ਇਹ ਮਾਣ ਕੇਵਲ ਗੁਰਦੇਵ ਨੂੰ ਹੀ ਮਿਲਿਆ ਸੀ। ਕੁਲਤਾਰ ਕਦੇ ਸਾਥੀ ਅਧਿਆਪਕਾਂ ਨਾਲ ਵੀ ਉਹਨਾਂ ਦੇ ਘਰ ਨਹੀਂ ਗਈ ਸੀ। ਉਹ ਕੁੜੀ ਕੋਲੋਂ ਰਾਹ ਵਿੱਚ ਕਿੰਨਾ ਕੁਝ ਹੀ ਹਰਦੇਵ ਬਾਰੇ ਪੁੱਛਦੀ ਰਹੀ, ਪਰ ਗੁਰਦੇਵ ਨੂੰ ਬਹੁਤਾ ਪਤਾ ਨਹੀਂ ਸੀ। ਪਿੰਡ ਅੰਦਰੋਂ ਬੜਾ ਗੰਦਾ ਸੀ। ਪੰਚਾਇਤ ਦੀਆਂ ਨਾਲੀਆਂ ਗੰਦ ਨਾਲ ਭਰੀਆਂ ਪਈਆਂ ਸਨ। ਕਈ ਖੋਲਿਆਂ ਵਿੱਚ ਲੋਕਾਂ ਰੂੜੀਆਂ ਦੇ ਢੇਰ ਉਸਾਰ ਛੱਡੇ ਸਨ। ਬਾਹਰੋਂ ਪਿੰਡ ਦੀ ਲਿਸ਼ਕ-ਪੁਸ਼ਕ ਦੁੱਧ ਧੋਤੇ ਖੱਦਰ ਵਰਗੀ ਜਾਪਦੀ ਸੀ। ਜਦੋਂ ਕੁਲਤਾਰ ਗੁਰਦੇਵ ਨਾਲ ਛੋਟੇ ਜਿਹੇ ਮਿੱਟੀ ਦੇ ਸਾਦਾ ਘਰ ਵਿੱਚ ਆਈ, ਤਦ ਉਸ ਦੀ ਮਾਂ ਕੋਲ ਦੋ-ਤਿੰਨ ਜ਼ਨਾਨੀਆਂ ਅਫ਼ਸੋਸ ਵਿੱਚ ਬੈਠੀਆਂ ਸਨ। ਸਾਹਮਣੇ ਪਰੋਲੀ ਕੰਧ ਉੱਤੇ ਸਵਾਸਤਿਕਾ ਦੇ ਕਾਲੇ ਨਿਸ਼ਾਨ ਬਣੇ ਹੋਏ ਸਨ। ਉਸ ਦੇ ਮਨ ਇੱਕ ਮੁਟਿਆਰ ਵਾਂਗ ਨਾਜ਼ੀ ਜਰਮਨੀ ਦਾ ਭੈਅ ਜਾਗ ਪਿਆ। ਉਸ ਆਪਾ ਸੰਭਾਲਦਿਆਂ ਆਖਿਆ, "ਮਾਂ ਜੀ, ਸਤਿ ਸ੍ਰੀ ਅਕਾਲ।" ਉਹ ਛੇਤੀ ਗੱਲ ਆਪਣੇ ਹੱਥ ਲੈ ਲੈਣਾ ਚਾਹੁੰਦੀ ਸੀ। "ਕੁੜੇ, ਕੌਣ ਐ?" ਅਫ਼ਸੋਸ ਅਤੇ ਦੁੱਖ ਦੀ ਭੰਨੀ ਆਵਾਜ਼ ਵਿੱਚ ਅੰਨ੍ਹੀ ਮਾਂ ਬੋਲੀ। "ਸਾਡੇ ਕੁਲਤਾਰ ਭੈਣ ਜੀ ਐ, ਮਾਂ।" ਗੁਰਦੇਵ ਨੇ ਥੋੜ੍ਹਾ ਉੱਚੀ ਆਵਾਜ਼ ਵਿੱਚ ਆਖਿਆ, ਜਿਵੇਂ ਉਸ ਦੀ ਮਾਂ ਬੋਲੀ ਵੀ ਸੀ। "ਆ ਧੀਏ, ਬਹਿ ਜਾ। ਜੀ ਆਈਂ ਨੂੰ। ਥੋਨੂੰ ਵੀ ਕਿਹੋ ਜਿਹੇ ਦਿਨ ਆਉਣਾ ਪਿਆ। ਵਾਹਿਗੁਰੂ ਸਭ 'ਤੇ ਸੁੱਖ ਵਰਤਾਈਂ।" ਮਾਂ ਨੇ ਲੰਬਾ ਹਉਕਾ ਲਿਆ। "ਦੇਬੋ, ਮੰਜਾ ਡਾਹ ਕੁੜੇ। ਇਹ ਨਿੱਤ ਹੀ ਜੀ ਥੋਡੀਆਂ ਹੀ ਗੱਲਾਂ ਕਰਦੀ ਸੀ।" ਕੁਲਤਾਰ ਮਾਂ ਦੇ ਲਾਗੇ ਹੀ ਮੂਹੜੇ ਉੱਤੇ ਬਹਿ ਗਈ। ਉਸ ਕੋਲ ਸਮਾਂ ਥੋੜ੍ਹਾ ਤੇ ਪੁੱਛਣ-ਦੱਸਣ ਵਾਲਾ ਬਹੁਤ ਸੀ। ਉਹ ਕੰਧ ਦਾ ਨਿਸ਼ਾਨ ਇੱਕ ਵਾਰ ਹੋਰ ਵੇਖਣੋਂ ਨਾ ਰਹਿ ਸਕੀ। ਉਸ ਨੂੰ ਇੱਕ ਧੁੜਧੜੀ ਨੇ ਝੂਣ ਸੁੱਟਿਆ। ਇਉਂ ਜਾਪਦਾ ਸੀ ਜਿਵੇਂ ਸਵਸਤਿਕਾ ਨੇ ਉਸ ਦੇ ਅੰਦਰ ਚੱਕਰ ਵੰਨਵੀਂ ਵਾਹਣ ਸ਼ੁਰੂ ਕਰ ਦਿੱਤੀ। ਉਸ ਹਉਕਾ ਰੋਕਦਿਆਂ ਪੁੱਛਿਆ, "ਮਾਂ ਜੀ, ਕੀ ਗੱਲ ਹੋਈ?" "ਧੀਏ, ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਕੁਝ ਆਖਦਾ ਹੈ, ਕੋਈ ਕੁਝ। ਹਾਲੇ ਥਹੁ ਪਤਾ ਕੋਈ ਨਹੀਂ। ਕੱਲ੍ਹ ਆਪਣੇ ਥਾਣੇ ਦਾ ਸਿਪਾਹੀ ਦੱਸ ਕੇ ਗਿਆ ਸੀ ਬਈ ਫੜੇ ਨੂੰ ਦੋ ਦਿਨ ਹੋ ਗਏ ਐ।" ਮਾੜੋ ਨੇ ਅੱਖਾਂ ਪੂੰਝਦਿਆਂ ਦੱਸਿਆ। ਕੁਲਤਾਰ ਨੂੰ ਇੱਕ ਪਲ ਧਰਵਾਸ ਆ ਗਿਆ। ਉਹ ਸਮਝਦੀ ਸੀ ਹਾਲੇ ਕਿਸੇ ਨੂੰ ਕੁਝ ਵੀ ਪਤਾ ਨਹੀਂ। ਦੂਜੀਆਂ ਦੋਵੇਂ ਅਧਖੜ ਜ਼ਨਾਨੀਆਂ ਕੁਲਤਾਰ ਨੂੰ ਡੌਰ-ਭੌਰ ਵੇਖ ਰਹੀਆਂ ਸਨ। ਇੱਕ ਦਾ ਹੈਰਾਨੀ ਵਿੱਚ ਚੌੜਾ ਮੂੰਹ ਖੁੱਲ੍ਹਾ ਹੀ ਰਹਿ ਗਿਆ, ਦੂਜੀ ਨੂੰ ਆਪਣੇ ਰੁੱਖੇ ਵਾਲ ਪਿਛਾਂਹ ਹਟਾਉਣ ਦੀ ਪਈ ਹੋਈ ਸੀ। ਸਿਆਣ-ਗਿਆਨ ਤੋਂ ਬਿਨਾਂ ਇੱਕ ਖ਼ੂਬਸੂਰਤ ਮਾਸਟਰਨੀ ਦਾ ਤਰਖਾਣਾਂ ਦੇ ਘਰ ਆਉਣਾ ਅਚੰਭੇ ਵਾਲੀ ਗੱਲ ਸੀ। "ਪਰ ਮਾਂ ਜੀ, ਗੁਰਦੇਵ ਨੂੰ ਸਕੂਲੋਂ ਕਿਉਂ ਰੋਕਦੇ ਓ?" "ਧੀਏ, ਦਿਹਾੜੇ ਤਾਂ ਅੱਗੇ ਨਹੀਂ ਟੁੱਟਦੇ, ਆਹ ਵਖ਼ਤ ਬੈਦਾਂ ਖ਼ਬਰਾਂ ਕਿਵੇਂ ਕੱਟਣਾ ਏ? ਗੁਰੂ ਹੀ ਰਾਖਾ ਏ। ਇਹਦਾ ਖ਼ਰਚ ਮੈਂ ਕਿੱਥੋਂ ਦੇਵਾਂਗੀ?" ਮਾੜੋ ਨੇ ਅਸਲੋਂ ਹੀ ਹਰਾਸ ਛੱਡੇ ਹੋਏ ਸਨ। "ਮਾਂ ਜੀ, ਇਹਦਾ ਹੁਣ ਖ਼ਰਚ ਹੀ ਕਿਹੜਾ ਰਹਿ ਗਿਆ ਏ, ਜੇ ਥੋੜ੍ਹਾ-ਬਹੁਤਾ ਹੋਇਆ ਵੀ। ਤੁਸੀਂ ਫ਼ਿਕਰ ਨਾ ਕਰੋ, ਇਹਨੂੰ ਪੜ੍ਹਨ ਦਿਓ, ਤੁਹਾਡਾ ਨਾਂ ਰੌਸ਼ਨ ਕਰੇਗੀ।" ਕੁਲਤਾਰ ਨੇ ਗੁਰਦੇਵ ਵੱਲ ਆਸ਼ਵੰਦ ਨਜ਼ਰਾਂ ਨਾਲ ਵੇਖਿਆ। "ਜਿਹਾ ਅਗਲੇ ਨੇ ਨਾਂ ਕੱਢਿਆ ਏ। ਚੰਗੀ ਭਲੀ ਸਰਕਾਰੀ ਨੌਕਰੀ ਸੀ। ਚੰਦਰਿਆ, ਤੂੰ ਅੰਨ੍ਹ ਨੂੰ ਧੱਕਾ ਦੇ ਕੇ ਡਾਢਿਆਂ ਦੇ ਢਹੇ ਚੜ੍ਹਦਾ ਏਂ। ਆਹ ਪਰੋਲ ਆਹ ਪਹੋਲ ਲੈ ਲਈ। ਮੇਰਾ ਧੌਲਾ ਝਾਟਾ ਖੇਹ ਖ਼ਰਾਬ ਕਰਾਉਣਾ ਸੀ। ਥਾਣਾ ਸਾਡੇ ਪਿਓ-ਦਾਦੇ ਨੇ ਨਹੀਂ ਵੇਖਿਆ ਸੀ, ਹੋਣੀ ਦੀ ਮਾਰ ਸਾਨੂੰ ਕਿੱਥੋਂ ਆ ਪਈ? ਧੀਏ, ਤੈਨੂੰ ਕੀ ਦੱਸਾਂ, ਆਂਹਦੇ ਉਹਦੇ ਕੋਲੋਂ ਅਫ਼ੀਮ ਫੜੀ ਗਈ ਏ। ਪਤਾ ਨਹੀਂ ਕਿੰਨੀ ਕੁ, ਵਾਹਿਗੁਰੂ ਜਾਣੇ। ਝੱਟ ਕੁ ਨੂੰ ਵੀ ਗੱਲ ਉੱਡਣੀ ਏ।" ਮਾੜੋ ਦੀ ਠੋਡੀ ਹਿੱਕ ਨਾਲ ਆ ਲੱਗੀ। ਉਸ ਦੇ ਹੱਥ ਅਰਦਾਸ ਵਾਲਿਆਂ ਵਾਂਗ ਗੋਡਿਆਂ ਉੱਤੇ ਆ ਜੁੜੇ ਹੋਏ ਸਨ। ਅਫ਼ੀਮ ਦਾ ਵੇਰਵਾ ਸੁਣ ਕੇ ਕੁਲਤਾਰ ਦੀਆਂ ਅੱਖਾਂ ਨਿਉ ਗੁਆਚ ਗਈਆਂ। ਉਸ ਅਜਿਹਾ ਸੁਪਨੇ ਵਿੱਚ ਹੀ ਨਹੀਂ ਸੋਚਿਆ ਸੀ। ਇੱਕ ਤਰ੍ਹਾਂ ਉਸ ਦੀ ਸੋਚ ਨੂੰ ਵੀ ਦੰਦਲ ਪੈ ਗਈ। ਅੰਨ੍ਹੀ ਮਾਂ ਨੇ ਮੁੜ ਆਖਣਾ ਸ਼ੁਰੂ ਕਰ ਦਿੱਤਾ, "ਮੈਂ ਕਿੱਧਰ ਨੂੰ ਜਾਵਾਂਗੀ ਡਾਢਿਆ ਰੱਬਾ? ਕੌਣ ਉਹਦੇ ਮਗਰ ਜਾਵੇ, ਖ਼ਬਰ-ਸਾਰ ਲਵੇ? ਮੇਰਾ ਤਾਂ ਗ਼ਰੀਬਣੀ ਦਾ ਕਿਸੇ ਆਖੇ ਹੀ ਨਹੀਂ ਲੱਗਣਾ। ਅੱਛਾ, ਗੁਰੂ ਹੀ ਰਾਖਾ ਏ।" ਮਾੜੋ ਲੰਬੇ ਹਉਕੇ ਵਿੱਚ ਸੁੱਤੀ ਗਈ। ਗੁਰਦੇਵ ਨੂੰ ਪਤੀਲੀ ਚੁੱਕਦਿਆਂ ਵੇਖ ਕੁਲਤਾਰ ਨੇ ਨਾਂਹ ਵਿੱਚ ਉਂਗਲੀ ਫੇਰੀ। "ਨਹੀਂ ਭੈਣ ਜੀ, ਮੈਂ ਪੰਜਾਂ ਮਿੰਟਾਂ ਵਿੱਚ ਚਾਹ ਬਣਾ ਲੈਂਦੀ ਆਂ।" ਕੁੜੀ ਨੇ ਬੇਨਤੀ ਨਾਲ ਆਖਿਆ। "ਨਹੀਂ, ਮੈਂ ਛੇਤੀ ਮੁੜਨਾ ਏ।" ਕੁਲਤਾਰ ਨੇ ਚੁੱਲ੍ਹੇ ਵੱਲ ਨਜ਼ਰ ਮਾਰੀ। ਸ਼ਾਇਦ ਉਹ ਰਾਤ ਦਾ ਹੀ ਬੁਝਿਆ ਹੋਇਆ ਸੀ। ਉਸ ਦੇ ਅੰਦਰੋਂ ਹਮਦਰਦੀ ਦੇ ਬੋਲ ਵੀ ਨਹੀਂ ਸੁੱਕ ਗਏ। "ਨਾ ਧੀਏ, ਚਾਹ ਦੀ ਘੁੱਟ ਤਾਂ ਜ਼ਰੂਰ ਪੀ ਕੇ ਜਾਈਂ। ਨਾਲੇ ਤੇਰੇ ਬਹਾਨੇ ਅਸੀਂ ਕਾਲਜਾ ਧਾਫੜ ਲਵਾਂਗਾ।" ਮਾਂ ਨੇ ਜ਼ੋਰ ਪਾ ਕੇ ਆਖਿਆ। "ਮਾਂ ਜੀ, ਉੱਧਰ ਸਕੂਲ ਦਾ ਟੈਮ ਹੋ ਜਾਣਾ ਏ, ਜੇ ਵਕਤ ਪੈ ਜਾਵੇ।"
ਤਾਂ ਟੁੱਕ ਥੋੜ੍ਹਿਓਂ ਛੱਡਿਆ ਜਾਂਦਾ। ਹੌਸਲਾ ਕਰ ਮਾੜੋ, ਵਾਹਿਗੁਰੂ ਭਲੀ ਕਰੇਗਾ।" ਚੌੜੇ ਮੂੰਹ ਵਾਲੀ ਜ਼ਨਾਨੀ ਨੇ ਹਮਦਰਦੀ ਵਜੋਂ ਆਖਿਆ। "ਤੇਰਾ ਪੁੱਤ ਅਜਿਹਾ ਨਹੀਂ, ਰੱਬ ਵੀ ਉੱਤੇ ਵੇਖਦਾ ਏ।" ਕੁਲਤਾਰ ਨੇ ਹੱਥ ਦੇ ਇਸ਼ਾਰੇ ਨਾਲ ਗੁਰਦੇਵ ਨੂੰ ਰੋਕਦਿਆਂ ਮਾਂ ਵੱਲ ਮੂੰਹ ਘੁਮਾਇਆ। "ਮਾਂ ਜੀ, ਮੈਂ ਉਚੇਚੇ ਤੌਰ 'ਤੇ ਤੁਹਾਨੂੰ ਇਹ ਬੇਨਤੀ ਕਰਨ ਆਈ ਹਾਂ, ਤੁਸੀਂ ਗੁਰਦੇਵ ਦਾ ਬਿਲਕੁਲ ਫ਼ਿਕਰ ਨਹੀਂ ਕਰਨਾ। ਇਸ ਨੂੰ ਪੜ੍ਹਨੋਂ ਨਾ ਹਟਾਉਣਾ।" ਇੰਨੀ ਆਖ ਕੇ ਉਹ ਉੱਠ ਖਲੋਤੀ। "ਧੀਏ, ਤੇਰੀ ਆਈ ਦਾ ਕੀ ਬਣਿਆ? ਤੂੰ ਤਾਂ ਪਾਣੀ ਦਾ ਕਟੋਰਾ ਵੀ ਨਾ ਪੀਤਾ।" ਮਾਂ ਮਾਯੂਸ ਸੀ। ਉਹ ਆਪਣੀ ਧੀ ਲਈ ਇੰਨੀ ਮਿਹਰਬਾਨ ਮਾਸਟਰਨੀ ਦੀ ਕੋਈ ਸੇਵਾ ਨਹੀਂ ਕਰ ਸਕੀ। "ਮਾਂ ਜੀ, ਤੁਸੀਂ ਇੰਨਾ ਖ਼ਿਆਲ ਨਾ ਕਰੋ। ਜੇ ਲੋੜ ਹੁੰਦੀ ਮੈਂ ਘਰ ਵਾਂਗ ਖਾ-ਪੀ ਲੈਂਦੀ।" ਗੁਰਦੇਵ ਕੋਲੋਂ ਚੁੱਲ੍ਹੇ ਲਾਗੇ ਪਤੀਲੀ ਰੱਖਦਿਆਂ ਕਿਸੇ ਕਾਸੀ ਦੇ ਛੰਨੇ ਨਾਲ ਠਹਿਕ ਗਈ। ਕੁਲਤਾਰ ਨੇ ਉੱਭੜ ਵਾਹਿਆਂ ਵਾਂਗ ਸਿਰ ਚੁੱਕਿਆ। ਟਣ-ਟਣ ਟਿਕਟਾਂ ਦੀ ਘੰਟੀ ਖੜਕ ਰਹੀ ਸੀ। ਉਸ ਬੈਂਚ ਦੇ ਇੱਧਰ-ਉੱਧਰ ਵੇਖਿਆ। ਟੋਕਰੀ ਆਪਣੇ ਥਾਂ ਸਿਰ ਪਈ ਸੀ। ਉਹ ਉੱਠ ਕੇ ਟਿਕਟ ਲੈਣ ਤੁਰ ਗਈ। ਪਰ ਉਹਦੇ ਅੰਦਰਲੀ ਲਿਵ ਕਿਤੇ ਹੋਰ ਹੀ ਜੁੜੀ ਹੋਈ ਸੀ। ਧੰਨਵਾਦ ਜੀ।